ਮੈਂ ਕੋਠੀ ਚੋਂ ਵੀ ਤੁਹਾਨੂੰ ਲੈ ਜੂੰਗੀ ਓਏ। ਮੈਨੂੰ ਵਕੀਲ ਕਹਿਣਾ ਮੈਂ ਨਾ ਸਾਢੇ ਤਿੰਨ ਵਜੇ ਸਵੇਰਾ, ਮੈਨੂੰ ਵਕੀਲ ਕਹਿੰਦਾ ਵਕਾਲਤਨਾਮਾ ਲੈ ਕੇ ਆ ਜਾ। ਬੀਬੀ, ਮੈਂ ਤੈਨੂੰ ਕਿਆ ਦੱਸਾਂ ਵੀ ਮੌਤ ਦਾ ਸਰਟੀਫਿਕੇਟ ਲੈ ਵੇਚਤੀ ਸਾਢੇ ਛੇ ਲੱਖ ਚ। ਮੈਂ ਕਿਹਾ ਮੈਨੂੰ ਬਿਆਨਾ ਹੀ ਦੇ ਦਿਓ, ਪਾਵਰ ਆਫ ਅਟਾਰਨੀ ਆ ਜਾ। ਬੀਬੀ, ਮੈਂ ਤੈਨੂੰ ਕਿਆ ਦੱਸਾਂ ਵੀ ਮੌਤ ਦਾ ਸਰਟੀਫਿਕੇਟ ਲੈ ਓਏ। ਉਹ ਤੁਹਾਡਾ ਬੇੜਾ ਬਹਿ ਜੇ ਜੇਲ੍ਹ ਵਾਲਿਓ, ਜੇ ਤੁਹਾਡੀਆਂ ਨੌਕਰੀਆਂ ਲੈ ਕੇ ਭੁੱਖ ਨਹੀਂ ਮਿਟੀ ਓਏ।
ਇੱਕ ਸਾਲ ਦੋ ਮਹੀਨੇ ਹੋ ਗਏ ਅੰਦਰ ਉਹਨੂੰ। ਇੱਕ ਕੇਸ ਪੈ ਗਿਆ ਸੀ ਉਹਨਾਂ ਤੇ।
ਤੁਸੀਂ ਪੈਸਾ ਮੰਗਦੇ, ਅਸੀਂ ਪੈਸਾ ਦਿੰਦੇ, ਅਸੀਂ ਝੁੰਗੀਆਂ 'ਚ ਰਹਿ ਲੈਂਦੇ। ਉਹ ਤੁਸੀਂ ਨੂੰ ਪਾਇਆ ਵੀ ਕੀ ਨਸ਼ਾ, ਉਹ ਤੁਹਾਨੂੰ ਇਨਕੁਆਇਰੀਆਂ ਦਿੱਤੀਆਂ, ਉਹ ਮੈਂ ਪੁਲਿਸ ਸਸਪੈਂਡ ਕਰਾਈ।
ਕੰਮ ਕਰਦੇ ਸੀ। ਦੋਨੇ ਇਕੱਠੇ ਹੀ ਸੀ, ਰਾਤੀ ਉਹ ਆਏ ਨੇ ਜੇਲ੍ਹ ਚੋਂ ਵੀ। ਨਾ ਨਾ, ਰਾਤੀ ਆਏ ਨੇ ਉਹ ਜੇਲ੍ਹ ਚੋਂ।
ਉਹ ਪੁਲਿਸ ਨੇ ਵੀ ਕਿਹਾ ਵੀ ਸਾਡਾ ਮੁੰਡਾ ਏ, ਜਿਹਨੇ ਅਸੀਂ ਮੁੰਡਾ ਕੁੱਟ ਲਿਆ।
ਰਾਤੀ ਉਹਨਾਂ ਦੀ ਜ਼ਮਾਨਤ ਹੋਈ, ਅਸੀਂ ਉਹਨਾਂ ਨੂੰ ਲੈ ਕੇ ਆਏ ਆ।
ਉਹ ਪੁਲਿਸ ਨੇ ਤਾਂ ਇਹਦੇ ਲੱਤਾਂ ਦਵਾਈਆਂ ਦਵਾ ਲੀਆਂ ਤੀਆਂ। ਉਹ ਜੇਲ੍ਹ ਵਾਲਿਓ, ਬੈਰੀਓ, ਤੁਸੀਂ ਕਿਆ ਜੇਲ੍ਹ ਚੋਂ ਕੱਢਿਆ ਓਏ? ਤੁਸੀਂ ਮੇਰੇ ਪੈਸੇ ਦੀ ਮੰਗ ਕਰ ਲੈਂਦੇ, ਮੈਨੂੰ ਘਾਟਾ ਬੇਲੀ ਤੁਸੀਂ ਓਏ। ਮੈਂ ਤੁਹਾਨੂੰ ਆਪਣੀ ਛੱਤ ਵੇਚ ਕੇ ਦੇ ਦਿੰਦੀ, ਮੈਂ ਆਪਣੀ ਲਾਜ ਕਿੱਕਣਾ ਪਾਲੂ ਇੱਕ।
ਐਨਡੀਪੀਐਸ ਜੀ ਪਿਛਲੇ ਦੋ ਹਜ਼ਾਰ ਤੇਈ ਚ ਤੇਰਾਂ ਮਈ ਨੂੰ ਜੇਲ੍ਹ ਚ ਗਏ ਤੇ ਜੀ ਅਸੀਂ। ਚੌਦਾਂ ਸਾਢੇ ਚੌਦਾਂ ਮਹੀਨੇ ਬਾਅਦ ਮੈਂ ਬਾਹਰ ਆਇਆ ਤਾਂ ਹੁਣ। ਤੇ ਕੱਲ ਜਦੋਂ ਮੈਂ ਬਾਹਰ ਆਇਆ, ਡਿਊਟੀ 'ਚ ਤਿੰਨ ਬੰਦਿਆਂ ਨੂੰ ਫੋਨ ਫੜਿਆ ਗਿਆ ਤਾਂ ਉਹਨਾਂ ਤੋਂ ਪਸ਼ੂਆਂ ਦੀ ਤਰ੍ਹਾਂ ਕੁੱਟਿਆ ਜਾ ਰਿਹਾ ਸੀ ਜੀ ਮੁਲਾਜ਼ਮ ਵੱਲੋਂ। ਮੈਂ ਆਪ ਅੱਖਾਂ ਆਪਣੇ ਅੱਖਾਂ ਨਾਲ ਦੇਖਿਆ ਜੀ। ਉਹ ਤੋਂ ਬਾਅਦ ਉਹਨਾਂ ਨੇ ਜਿਹੜੇ ਬੰਦਿਆਂ ਨੂੰ ਕੁੱਟਿਆ, ਤਿੰਨਾਂ ਨੇ ਗਾਹਾਂ ਚਰਨਪ੍ਰੀਤ ਦਾ ਨਾਮ ਲਿੱਤਾ ਤੇ ਮੈਨੂੰ ਇੱਧਰ ਉਹਨਾਂ ਨੇ ਬਾਹਰ ਕੱਢਤਾ, ਪਿੱਛੋਂ ਚਰਨਪ੍ਰੀਤ ਨੂੰ ਬੁਲਾਇਆ, ਡਿਊਟੀ 'ਚ ਕੁੱਟਮਾਰ ਕਰੀ ਗਈ। ਅੰਦਰੋਂ ਵੀ ਮੈਨੂੰ ਬਹੁਤ ਫੋਨ ਆਏ, ਮੁੰਡੇ ਜੇਲ੍ਹ 'ਚੋਂ ਕਰ ਰਹੇ ਆ, ਕਹਿੰਦੇ ਨਜਾਇਜ਼ ਕੁੱਟਮਾਰ ਕਰੀ ਇਹਨਾਂ ਨੇ, ਨਜਾਇਜ਼ ਬੰਦਾ ਫਸਾਇਆ ਤੇ ਕੁੱਟਮਾਰ ਨਾਲ ਮੌਤ ਹੋਈ ਹੈ ਜੀ। ਜਿਹੜੀ ਸਾਰੀ ਗੱਲ ਹੈ ਜੀ।
ਹੁਣ ਜਿਹੜਾ ਅੰਦਰ ਹਾਲਾਤ ਕੀ ਹੈ ਜੇਲ੍ਹ ਦੇ ਅੰਦਰ?
ਅੰਦਰ ਹੀ ਕੁੱਟਦੇ ਬਹੁਤ ਹੈ ਜੀ ਮੁਲਾਜ਼ਮ, ਪਸ਼ੂਆਂ ਨੂੰ ਕੁੱਟਦੇ ਜੀ। ਕੋਈ ਵੀ ਗਲਤੀ ਹੋਵੇ, ਜੇ ਗਲਤੀ ਨਾ ਵੀ ਹੋਵੇ, ਕਈ ਨੌਂ ਲਿਆ ਜੀ ਅੱਗੇ, ਫੜਿਆ ਤਾਂ ਨਹੀਂ, ਉਹ ਤੋਂ ਇਨਕੁਆਰੀ ਵੀ ਕਰਨੀ ਚਾਹੀਦੀ ਬੰਦੇ ਦਾ ਹੈ ਜਾਂ ਨਹੀਂ ਹੈ ਦੁਸ਼ਮਣ, ਕੋਈ ਵੀ ਨੌਂ ਲੈ ਦੇਵੇ ਜੀ ਅੱਗੇ। ਚੱਲ ਜੇ ਫੜਿਆ ਵੀ ਹੋਵੇ ਫਿਰ ਮੌਤ ਬੰਦਾ ਮਾਰ ਥੋੜੀ ਦਊਂਗੇ ਜੇ ਫੋਨ ਫੜਿਆ ਕੋਈ ਤੇ ਅਸਲਾ ਥੋੜੀ ਤਾਂ ਜੀ।
ਹੂੰ ਪਰ ਅੰਦਰ ਜੇਲ੍ਹ ਦੇ ਵਿੱਚ ਫੋਨਾਂ ਦੇ ਜਾਂ ਬਾਕੀ ਸਮਾਨ ਜਿਹੜਾ ਜਾਂਦਾ, ਉਹਦੇ ਕੀ ਹਾਲਾਤ ਅੰਦਰ, ਕੀ ਕਿੰਨਾ ਕੁ ਫੋਨ ਹੈ?
ਹਾਂਜੀ। ਪ੍ਰਸ਼ਾਸਨ ਲੈ ਕੇ ਜਾਂਦਾ ਜੀ ਅੰਦਰ ਸਮਾਨ, ਆਪੇ ਵੇਚਦੇ ਆ ਜੀ, ਆਪੇ ਫੜਦੇ ਆ, ਉਹੀ ਸਮਾਨ ਉਹੀ ਬੰਦਾ ਫੜੂਗਾ ਜਿਹੜਾ ਅੰਦਰ ਲੈ ਕੇ ਗਿਆ, ਉਹੀ ਕੁੱਟੂਗਾ।
ਅੱਛਾ। ਅੱਛਾ।
ਇਹ ਵੀ ਦੇਖਿਆ ਜੀ ਅੰਦਰ ਚੌਦਾਂ ਮਹੀਨੇ ਦੇ ਹਾਲਾਤ।
ਫੋਨ ਫੋਨ ਮਿਲ ਕੇ ਜਾਂ ਬਾਕੀ ਸਮਾਨ, ਉਹ ਕੀ ਰੇਟ ਰੂਟ ਕਿੱਦਾਂ ਦੇ ਮਿਲਦੇ, ਕੀ ਹਿਸਾਬ?
ਫੋਨ ਅੰਦਰ ਛੋਟਾ ਵੀ ਪੰਦਰਾਂ ਪੰਦਰਾਂ ਹਜ਼ਾਰ ਵੀਹ ਵੀਹ ਹਜ਼ਾਰ ਦਾ ਮਿਲਦਾ ਜੀ, ਤੇ ਜਰਦੇ ਦੀ ਪੁੜੀ ਵੀਹ ਹਜ਼ਾਰ ਰੁਪਏ ਦੀ ਮਿਲਦੀ ਜੀ ਅੰਦਰ, ਮੁਲਾਜ਼ਮ ਵੇਚਦੇ ਆ ਜੀ।
ਅੱਛਾ।
ਉਹ ਆਪਣੇ ਬੰਦੇ ਗੁਰਗੇ ਰੱਖੇ ਹੋਏ ਅੱਗੇ ਕੈਦੀ,
ਹੂੰ।
ਪ੍ਰਸ਼ਾਸਨ ਕਰਦਾ ਜੀ ਸਾਰਾ ਕੰਮ।
ਆਪੇ ਜੇਲ੍ਹ ਦੇ ਮੁਲਾਜ਼ਮ ਮਿਲ ਕੇ ਅੰਦਰ ਵੇਚਦੇ ਆ ਸਮਾਨ?
ਮੁਲਾਜ਼ਮ ਕੋਈ ਸ਼ਰੇਆਮ ਤਾਂ ਨਹੀਂ ਹੈਗਾ ਵੀ, ਪਰ ਲੈ ਕੇ ਪ੍ਰਸ਼ਾਸਨ ਹੀ ਜਾਂਦਾ ਤਾਂ ਹੀ ਅੰਦਰ ਆਉਂਦਾ, ਏਦਾਂ ਕਿੱਦਾਂ ਆ ਜਾਊਗਾ ਜੀ? ਕੋਈ ਬੰਦਾ ਲੈ ਕੇ ਜਾਂਦਾ ਉਹਨੂੰ ਤਾਂ ਪਸ਼ੂਆਂ ਦੀ ਤਰ੍ਹਾਂ ਕੁੱਟਿਆ ਜਾਂਦਾ।
ਨਸ਼ਾ ਕਿਹੜਾ ਕਿਹੜਾ ਮਿਲਦਾ ਅੰਦਰ?
ਅੰਦਰ ਜਰਦਾ ਜੁਰਦਾ, ਗੋਲੀਆਂ ਗੋਲੀਆਂ ਸਭ ਕੁਝ ਮਿਲਦਾ ਜੀ।
ਅੱਛਾ।
ਹਾਂਜੀ।
ਹਰ ਤਰ੍ਹਾਂ ਦਾ ਨਸ਼ਾ ਮਿਲਦਾ?
ਹਾਂਜੀ।
ਕੋਈ ਬਾਹਰੋਂ ਤਾਂ ਨਹੀਂ ਬੋਤਲ ਟੁੱਟੀ ਜਾਂਦੀ ਜਾਂ ਅੰਦਰੋਂ ਹੀ ਫੋਨ ਮਿਲਦੇ ਆ?
ਹੁਣ ਬਾਹਰੋਂ ਨਹੀਂ, ਹੁਣ ਬਾਹਰੋਂ ਬੰਦ ਹੋ ਗਿਆ ਕੰਮ, ਬਾਹਰ ਗਰਦ ਲੱਗੀ ਵੀ ਆ। ਹੁਣ ਮੁਲਾਜ਼ਮ ਹੀ ਲੈ ਕੇ, ਮੁਲਾਜ਼ਮਾਂ ਹੀ ਰਸਤਾ ਦੇ ਕੇ, ਹੋਰ ਕੋਈ ਨਹੀਂ ਲੈ ਕੇ ਜਾ ਸਕਦਾ ਅੰਦਰ।
ਤੇ ਤੁਸੀਂ ਫਿਰ ਜਦੋਂ ਅੰਦਰ ਜਾਂਦੇ ਹੋ, ਤੁਸੀਂ ਜ਼ਮਾਨਤ ਨੂੰ ਜਦੋਂ ਪੇ- ਪੇਸ਼ੀ ਤੋਂ ਬਾਅਦ ਜਾਂਦੇ ਹੋ ਤਾਂ ਤੁਹਾਡੀ ਚੈਕਿੰਗ ਵਗੈਰਾ?
ਬਹੁਤ ਜ਼ਿਆਦਾ ਚੈਕਿੰਗ ਹੁੰਦੀ ਜੀ।
ਹਾਂ।
ਹਾਂ, ਜਿੱਥੋਂ ਫੜਿਆ ਜਾਵੇ ਕੁੱਟਦੇ ਜੀ, ਡੂਡੀ 'ਚ ਪਸ਼ੂਆਂ ਤਰ੍ਹਾਂ ਢਾਹ ਕੇ ਪੂਰਾ, ਬਹੁਤ ਜ਼ਿਆਦਾ ਕੁੱਟਦੇ ਜੀ, ਤੁਸੀਂ ਦੇਖ ਨਹੀਂ ਸਕਦੇ।
ਅੱਛਾ। ਤੇ ਤੁਸੀਂ ਕਦੇ ਜਾਂ ਬੰਦਿਆਂ ਦੇ ਅੰਦਰ ਇਕੱਠੇ ਹੋ ਕੇ ਇਸ ਗੱਲ ਦਾ ਕਦੇ ਵਿਰੋਧ ਨਹੀਂ ਕੀਤਾ ਵੀ ਜਿਹੜੀ ਮ-
ਕਰਿਆ ਜੀ, ਫਿਰ ਚਲਾਨ ਪਾ ਦਿੰਦੇ ਆ ਜੀ, ਕਦੇ ਪਠਾਨਕੋਟ ਦੀ ਜੇਲ੍ਹ ਦਾ, ਅੰਮ੍ਰਿਤਸਰ ਦਾ, ਬਠਿੰਡੇ ਦਾ, ਜਿੱਥੇ ਮੁਲਾਕਾਤ ਵੀ ਨਾ ਜਾਵੇ। ਜੇ ਕੋਈ ਆਪਾਂ ਚੰਗੀ ਗੱਲ ਦਾ ਹੀ ਵਿਰੋਧ ਕਰੀਏ ਜੀ, ਚਲਾਨ ਪਾ ਦਿੰਦੇ ਆ ਜੀ ਵੀ ਘਰਦਿਆਂ ਦੀ ਮੁਲਾਕਾਤ ਵੀ ਨਾ ਜਾਵੇ। ਕੁੱਟਮਾਰ ਕਰਦੇ, ਚੱਕੀਆਂ 'ਚ ਬੰਦ ਕਰ ਦਿੰਦੇ, ਦੋ ਦੋ ਮਹੀਨੇ ਕੱਢਦੇ ਨਹੀਂ ਫਿਰ ਜੇ ਕੋਈ ਬੰਦਾ ਵਿਰੋਧ ਕਰੇ। ਦੋ ਦੋ ਮਹੀਨੇ ਥੋੜ੍ਹੀ ਜਿਹੀ ਜਗ੍ਹਾ 'ਚ ਰਹਿਣਾ ਪੈਂਦਾ, ਅੰਦਰ ਹੀ ਬੰਦ ਕਰ ਦਿੰਦੇ।
ਇਹਦੇ ਨਾਲ ਚਰਨਪ੍ਰੀਤ ਵਾਲਾ ਜਿਹੜਾ ਇਹ ਕਦੋਂ ਦਾ ਬੰਦ ਸੀ ਚਰਨਪ੍ਰੀਤ ਤੇ ਕਿਹੜੇ ਕੇਸ 'ਚ ਬੰਦ ਸੀਗਾ?
ਮੇਰੇ ਨਾਲੇ ਤਾਂ ਜੀ ਐਨਡੀਪੀਐਸ ਜੀ ਚੌਦਾਂ ਮਹੀਨੇ ਹੋ ਗਏ ਤੇ ਮੈਂ ਰਾਤ ਹੀ ਆਇਆ ਜੀ ਉੱਥੇ। ਉਹ
ਹੂੰ। ਕੀ ਫੜਿਆ ਗਿਆ ਸੀ ਤੁਹਾਡੇ ਕੋਲ?
ਫੜਿਆ ਤਾਂ ਮੁੰਡਿਆਂ ਕੋਲੋਂ ਗਏ ਜਿਹੜੇ ਤਿੰਨ ਤੇ, ਉਹਨਾਂ ਕੋਲੋਂ ਫੋਨ ਫੜਿਆ ਗਿਆ, ਉਹਨਾਂ ਨੇ ਚੰਨਪ੍ਰੀਤ ਦਾ ਨਾਂ ਲਿਆ ਜੀ ਅੱਗੇ।
ਨਹੀਂ, ਤੁਹਾਡੇ ਕੋਲ ਕੀ ਫੜਿਆ ਗਿਆ ਸੀ ਜਿਹੜਾ ਤੁਹਾਡੇ ਤੇ ਐਨਡੀਪੀਐਸ ਐਕਟ ਦਾ ਮਾਮਲਾ?
ਸਾਡੇ ਸਮਾਨ ਪਾਇਆ ਤੇ ਜੀ ਇਹਨਾਂ ਨੇ, ਫੜਿਆ ਕੁਛ ਨਹੀਂ ਗਿਆ।
ਅੱਛਾ, ਕਿਆ ਪਾਇਆ ਸੀ?
ਕੋਈ ਰੰਜਿਸ਼ ਹੈ ਸਾਡੀ ਪੁਲਿਸ ਵਾਲਿਆਂ ਨਾਲ, ਪੁਰਾਣੀ ਡਿਸਪਿਊਟ ਚੱਲਦਾ ਜੀ, ਅਸੀਂ ਵੀ ਕੰਪਲੀਟ ਕਰੀ ਹੋਈ ਹੈ ਜੀ।
ਅੱਛਾ, ਤੇ ਹੁਣ ਤੁਹਾਡੀ ਜ਼ਮਾਨਤ ਹੋਈ?
ਹਾਂਜੀ, ਮੇਰੀ ਜ਼ਮਾਨਤ ਹੋ ਗਈ ਜੀ।
ਕੀ ਫੜਿਆ ਕੀ ਗਿਆ ਸੀ ਤੁਹਾਡੇ ਕੋਲ?
ਫੜਿਆ ਕੁਛ ਵੀ ਨਹੀਂ ਗਿਆ, ਹੈਰੋਇਨ ਪਾਈ ਹੈ ਸਾਡੇ ਤੇ ਦੋ ਸੌ ਸੱਠ ਗ੍ਰਾਮ ਹੈਵੀ ਕਰਕੇ ਪਾਤੀ ਵੀ ਬਾਹਰ ਨਾ ਆਉਣ ਬੰਦੇ।
ਕਿੰਨੇ ਗ੍ਰਾਮ ਪਾਈ?
ਅਸੀਂ ਪੁਲਿਸ
ਠੀਕ ਹੈ।
ਪਹਿਲਾਂ ਵੀ ਕੋਈ
ਦੇ ਵੀ ਕੰਪਲੇਂਟਾਂ ਸਾਡੀਆਂ, ਚੰਨੀ ਦਾ ਵੀ ਪੁਲਿਸ ਨਾਲ ਡਿਸਪਿਊਟ ਚੱਲਦਾ, ਮੇਰਾ ਵੀ, ਮੇਰੀ ਵਾਈਫ ਨੇ ਪਰਚਾ ਪਾਇਆ, ਐਸਐਸਪੀ ਤੇ ਪੇਸ਼ ਹੋਏ ਤੇ ਐਸਐਚਓ ਦੇ ਨਾਮ ਤਾਂ ਹੁਣ ਕਾਹਨੂੰ ਲੈਣਾ ਜੀ।
ਹੂੰ ਹੂੰ।
ਪਹਿਲਾਂ ਵੀ ਕੋਈ ਪਰਚਾ ਤੁਹਾਡੇ ਤੇ?
ਪਹਿਲਾਂ ਹੈਗੇ ਜੀ ਲੜਾਈ ਝਗੜੇ ਦੇ ਪਰਚੇ ਹੈਗੇ, ਚੰਨੀ ਤੇ ਵੀ ਹੈਗੇ ਜੀ।
ਤੇ ਅੰਦਰ ਜੇਲ੍ਹ ਸੁਪਰਡੈਂਟ ਵਗੈਰਾ ਜਾਂ ਹੋਰ ਜਿਹੜੇ ਸੀਨੀਅਰ ਅਧਿਕਾਰੀ ਹੈ, ਉਹਨਾਂ ਦਾ ਕੀ ਰਵੱਈਆ ਰਹਿੰਦਾ ਹੈਗਾ?
ਰਵੱਈਆ ਤਾਂ ਹੁਣ ਠੀਕ ਠਾਕ ਹੀ ਹੈ ਜੀ ਵੈਸੇ ਤਾਂ, ਪਰ ਕੰਮ ਅਤਨੋਂ ਕਦੀ ਸਾਰੇ ਇਹੀ ਕਰਦੇ ਆ ਜੀ। ਹਾਂ,
ਕਦੇ ਅੰਦਰ ਜਦੋਂ ਜੱਜ ਸਾਹਿਬ ਅੰਦਰ ਜਾਂਦੇ ਆ ਜੇਲ੍ਹ ਚੈੱਕ ਕਰਨ ਦੇ ਲਈ ਜਾਂ ਹੋਰ ਅਹ, ਜਾਂਦੇ ਆ?
ਬੰਦੀ ਕਰ ਦਿੰਦੇ ਜੀ ਸਾਨੂੰ ਜੱਜ ਸਾਹਿਬ, ਡਿਊਟੀਆਂ 'ਚ ਮੁੜ ਜਾਂਦੇ ਅੱਧੇ ਤਾਂ ਡਿਊਟੀ 'ਚ ਜ਼ਿਆਦਾਤਰ। ਜੱਜ ਸਾਹਿਬ ਜਿਹੜਾ ਅੱਗੇ ਆਉਂਦਾ ਸਾਨੂੰ ਬੰਦੀ ਅੰਦਰ ਕਰ ਦਿੰਦੇ ਜਦੋਂ ਜੱਜ ਨਹੀਂ ਆਉਣਾ ਹੁੰਦਾ। ਨਾ ਸਾਨੂੰ ਕੰਟੀਨ ਖੋਲਦੇ ਆ, ਕੱਪੜੇ ਤੱਕ ਨੂੰ ਸਾਨੂੰ ਸੁਕਾਉਣ ਦਿੰਦੇ ਜੇ ਜੱਜ ਨਹੀਂ ਆਉਣਾ ਹੁੰਦਾ।
ਹੂੰ
ਸਾਨੂੰ ਤਾਂ ਦੁੱਖ ਹੋ ਜਾਂਦਾ ਜਦੋਂ ਜੱਜ ਨਹੀਂ ਆਉਣਾ ਹੁੰਦਾ, ਸੁੱਖ ਨਹੀਂ ਕੋਈ ਮਿਲਦਾ।
ਹੂੰ।
ਜੈਸੇ ਜੱਜ ਸਾਹਿਬ ਨੂੰ ਆਣੇ ਕੋਈ ਸਵਾਲ ਕਰੇ ਬੰਦੇ ਨੂੰ ਕੋਈ ਰਾਹ ਨਿਕਲੇ, ਪਰ ਸਾਨੂੰ ਦੁੱਖ ਹੁੰਦਾ ਜੀ ਅੰਦਰ ਆਏ ਤੇ।
ਮਤਲਬ ਕਿ ਜਿਹੜੀ ਤੁਹਾਡੀ ਗੱਲ ਆ ਉਹ ਅੱਗੇ ਬਾਹਰ ਨਹੀਂ ਜਾਂਦੀ ਉਹ।
ਹਾਂ, ਸਾਨੂੰ ਬੰਦ ਕਰ ਦਿੱਤਾ ਜਾਂਦਾ ਜੀ, ਨਾ ਕੰਟੀਨ ਖੋਲਦੇ ਜੀ ਉਸ ਦਿਨ, ਤੇ ਨਾ ਸਾਨੂੰ ਬਾਹਰ ਘੁੰਮਣੇ ਫਿਰਨ ਦਿੱਤਾ ਜਾਂਦਾ, ਨਾ ਕੋਈ ਗੁਰਦੁਆਰਾ ਮੰਦਰ, ਨਾ ਕੱਪੜੇ ਵੀ ਨਹੀਂ ਸੁਕਾਉਣ ਦਿੱਤੇ ਜਾਂਦੇ ਬਾਹਰ।
ਹੂੰ। ਅੱਛਾ, ਜਾਂ ਕੋਈ ਹੋਰ ਕੋਈ ਚੇਅਰਪਰਸਨ ਵਗੈਰਾ ਹੋਰ ਆਉਂਦੇ ਜਾਂਦੇ, ਮਨੁੱਖੀ ਅਧਿਕਾਰ ਵਾਲੇ ਕੋਈ ਆਉਂਦਾ ਜਾਂਦਾ ਤਾਂ ਕਿਸੇ ਨਾਲ ਗੱਲ?
ਹਾਂਜੀ, ਮਨੁੱਖੀ ਅਧਿਕਾਰ ਵਾਲੇ ਹੁਣ ਸੱਤ ਅੱਠ ਨੌ ਤਿੰਨ ਦਿਨ ਆਏ ਤੇ ਜੀ, ਸਾਨੂੰ ਬੰਦੀ ਰੱਖੀ ਜੀ ਤਿੰਨ ਦਿਨ।
ਹੂੰ। ਅੱਛਾ,
ਹਾਂ, ਹੁਣ ਆਏ ਤੇ ਜੀ ਹਿਊਮਨ ਰਾਈਟਸ ਵਾਲੇ।
ਤੁਹਾਨੂੰ ਇਕੱਲੇ ਨੂੰ ਬੰਦੀ ਰੱਖਦੇ ਜਾਂ ਹੋਰ ਵੀ?
ਸਾਰੀ ਜੇਲ੍ਹ ਨੂੰ ਜੀ।
ਅੱਛਾ।
ਹਾਂਜੀ,
ਪਰਚਾ ਕਿਹੜੇ ਥਾਣੇ ਹੋਇਆ ਤਾ?
ਇਹ ਰੋਪੜ ਸਿਟੀ ਦਾ ਹੀ ਤੇ ਜੀ ਹੁਣ ਤਾਂ।
ਨਹੀਂ, ਤੁਹਾਡਾ ਪਹਿਲਾਂ ਰੋਪੜ 'ਚ।
ਹਾਂਜੀ,
ਠੀਕ ਹੈ।
ਠੀਕ ਹੈ।
ਹੁਣੇ ਸਵੇਰੇ ਬਰੋਡ ਰੁਕਾ ਸਿਵਲ ਹਸਪਤਾਲ ਰੂਪਨਗਰ ਤੋਂ ਮਸੂਲ ਹੋਇਆ ਸੀ ਕਿ ਅਵਿਨਾ ਅਹ ਕਿ ਮੁੰਡਾ ਜਿਹੜਾ ਚਰਨਪ੍ਰੀਤ ਸਿੰਘ ਪੁੱਤਰ ਲਾਭ ਸਿੰਘ ਵਾਸੀ ਕੁੱਬਾ ਹੈੜੀ, ਜਿਹੜਾ ਜੇਲ੍ਹ ਦੇ ਵਿੱਚ ਐਨਡੀਪੀਐਸ ਐਕਟ ਦੇ ਵਿੱਚ ਹਵਾਲਾ ਬਤੌਰ ਹਵਾਲਾਤੀ ਸੀ। ਹਵਾਲਾਤ ਤੋਂ ਬਾਅਦ ਉਹ ਇੱਥੇ ਰਾਤ ਇਹਨਾਂ ਨੂੰ ਹੋਇਆ ਹੋਊਗਾ ਕੋਈ, ਇਹਦਾ ਡਾ- ਡਾਕਟਰ ਨੂੰ ਦੱਸਣ ਮੁਤਾਬਕ ਵੀ ਅਟੈਕ ਹੋ ਗਿਆ ਉਹਨੂੰ। ਅਟੈਕ ਦੇ ਵਿੱਚ ਉਹ ਇੱਥੇ ਹਸਪੀਟਲ ਲੈ ਕੇ ਆਏ, ਹਸਪੀਟਲ ਲੈਂਦੇ ਲੈਂਦੇ ਉਹਦੀ ਡੈਡ ਹੋ ਗਈ ਸੀ, ਮੌਤ ਹੋ ਆਹੀ ਗੱਲ ਆਈ ਹੈ ਜੀ। ਉਹਦੀ ਜਿਹੜੀ ਕਾਰਵਾਈ ਮੈਜਿਸਟਰੇਟ ਸਾਹਿਬ ਕਰ ਰਹੇ ਨੇ, ਮੈਜਿਸਟਰੇਟ ਸਾਹਿਬ ਜੋ ਹੁਕਮ ਦੇਣਗੇ ਉਹਦੇ ਆਧਾਰ ਤੇ ਕਾਰਵਾਈ ਜਿਹੜੀ ਚੱਲ ਰਹੀ ਹੈ।
ਕਿਹੜੇ ਮਿਨਿਸਟਰ ਸਾਹਿਬ ਜਿਹੜੇ?
ਮਿਸਟਰ ਸ਼੍ਰੀ ਜਸਪ੍ਰੀਤ ਸਿੰਘ ਜੀ ਆਏ ਸੀ ਜੀ ਉਹ ਹੈ।
ਤੇ ਇਹ ਜਿਹੜਾ ਪਰਿਵਾਰ ਦੋਸ਼ ਲਾ ਰਿਹਾ ਕੁੱਟਮਾਰ ਦਾ, ਕੋਈ ਇਸ ਤਰ੍ਹਾਂ ਦੀ ਗੱਲ ਦਾ ਵੀ ਕੋਈ ਕੋਈ ਐਕਸ਼ਨ?
ਇਹ ਮੈਜਿਸਟਰੇਟ ਸਾਹਿਬ ਦੇਖ ਰਹੇ, ਇਨਕੁਆਇਰੀ ਕਰ ਰਹੇ, ਜੋ ਮੈਜਿਸਟਰੇਟ ਸਾਹਿਬ ਜੋ ਵਾਜਬ ਹੋਊਗਾ, ਜਿਵੇਂ ਵੀ ਹੋਊਗਾ ਦੱਸ।